ਅਸੀਂ ਉਹਨਾਂ ਗੁਰੂਆਂ ਦੇ ਪੁੱਤ ਆਂ, ਜਿਨ੍ਹਾਂ ਨੇ ਨਾ ਮੰਨੀ ਕਦੇ ਹਾਰ ਆ। ਅਸੀਂ ਕੁਰਬਾਨੀਆਂ ਦੇ ਕੇ ਆਪਣੀਆਂ ਪਿੱਠਾਂ ਤੇ ਜਰ ਲਏ ਵਾਰ ਐ। ਸਿੰਘਾਂ ਦੇ ਪੁੱਤ, ਸਿੰਘਾਂ ਦੀ ਰੁੱਤ, ਹਮੇਸ਼ਾ ਕੌਮ ਤੇ ਹੱਥ ਹੀ ਸਾਡਾ ਹਥਿਆਰ ਹੈ। ਜ਼ੁਲਮ ਖਿਲਾਫ ਅਸੀਂ ਲੜਨਾ, ਮਜ਼ਲੂਮਾਂ ਲਈ ਖੜਨਾ, ਨਹੀਂ ਧੱਕਾ ਕਿਸੇ ਨਾਲ ਕਰਨਾ, ਨਹੀਂ ਧੱਕਾ ਅਸੀਂ ਜਰਨਾ। ਸਾਡੀ ਸਿੱਖ ਕੌਮ ਦਾ ਰਿਵਾਜ਼ ਆ। ਜੇਕਰ ਮਾੜੀ ਮੱਤ ਅਤੇ ਅਧਰਮੀ ਲੋਕ ਸਮਝਾਉਣ ਨਾਲ ਸਮਝ ਜਾਂਦੇ ਤਾਂ ਧਰਮ ਅੰਦਰ ਸ਼ਸਤਰ ਜ਼ਰੂਰੀ ਨਾ ਹੁੰਦੇ, ਪਰ ਦਸ਼ਮੇਸ਼ ਪਿਤਾ ਜੀ ਨੇ ਕੇਸਗੜ੍ਹ ਦੇ ਖੁੱਲ੍ਹੇ ਮੈਦਾਨ ਅੰਦਰ ਪੰਜ ਮਰਜ਼ੀਵੜਿਆਂ ਨੂੰ ਨਵੀਂ ਪਹਿਚਾਣ ਦਿੱਤੀ ਤੇ ਉਹਨਾਂ ਨੂੰ ਪੰਜ ਪਿਆਰਿਆਂ ਦਾ ਖਿਤਾਬ ਦਿੱਤਾ। ਖੰਡੇ ਬਾਟੇ ਦੀ ਪਹੁਲ ਤਿਆਰ ਕਰਕੇ ਸਦੀਆਂ ਤੋਂ ਲਿਤਾੜੇ ਜਾ ਰਹੇ ਬੇਜ਼ੁਬਾਨ, ਜ਼ੁਲਮ ਸਹਿ ਰਹੇ ਲੋਕਾਂ ਨੂੰ ਹਮੇਸ਼ਾ ਤਿਆਰ ਬਰ ਤਿਆਰ ਜ਼ੁਲਮ ਦਾ ਟਾਕਰਾ ਕਰਨ ਵਾਲੇ ਯੋਧਿਆਂ ਵਿੱਚ ਬਦਲ ਦਿੱਤਾ ਅਤੇ ਉਸ ਵੇਲੇ ਸਮੇਂ ਦੇ ਹੁਕਮਰਾਨਾਂ ਦੇ ਸਨਮੁਖ ਜਬਰ ਬਨਾਮ ਸਬਰ ਦੀ ਨਵੀਂ ਪਰਿਭਾਸ਼ਾ ਵੀ ਪੇਸ਼ ਕੀਤੀ। ਪੋਹ ਦੀਆਂ ਬਰਫੀਲੀਆਂ ਠੰਡੀਆਂ ਰਾਤਾਂ ਵਿੱਚ ਦਸ਼ਮੇਸ਼ ਪਿਤਾ ਜੀ ਪੋਹ ਦੀਆਂ ਬਰਫੀਲੀਆਂ ਤੇ ਠੰਡੀਆਂ ਰਾਤਾਂ ਵਿੱਚ ਦਸ਼ਮੇਸ਼ ਪਿਤਾ ਜੀ ਦਾ ਪੂਰਾ ਪਰਿਵਾਰ ਅਤੇ ਹਜ਼ਾਰਾਂ ਗੁਰੂ ਜੀ ਦੇ ਸਿੰਘ, ਐਸੇ ਸਿੰਘ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ, ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਐਸੇ ਇਤਿਹਾਸ ਦੀ ਸਿਰਜਣਾ ਕੀਤੀ ਜਿਸ ਦੀ ਮਿਸਾਲ ਦੁਨੀਆ ਵਿੱਚ ਅੱਜ ਤੱਕ ਹੋਰ ਕਿਤੇ ਵੀ ਨਹੀਂ ਮਿਲ ਸਕਦੀ। ਇਸੇ ਕਰਕੇ ਹੀ ਅੱਜ ਵੀ ਅਸੀਂ ਉਹਨਾਂ ਦੇ ਸ਼ਹੀਦੀ ਦਿਨ ਮਨਾ ਰਹੇ ਹਾਂ।